ਗੈਂਗਸਟਰ Jaggu Bhagwanpuria ਦੀ ਮਾਤਾ ਦੇ ਕਤਲ ਤੋਂ ਬਾਅਦ ਪੰਜਾਬ 'ਚ ਵੱਡੀ ਹਲਚਲ ਮਚੀ ਹੋਈ ਹੈ। ਜੀ ਹਾਂ, Jaggu Bhagwanpuria ਦੀ ਮਾਤਾ ਤੇ ਉਹਨਾਂ ਦੇ ਸਾਥੀ ਤੇ ਉਹਨਾਂ ਦੇ ਮਾਤਾ ਦੇ ਬਾਡੀਗਾਰਡ ਕਰਨਵੀਰ ਸਿੰਘ ਦਾ 26 ਤਰੀਕ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਤੇ ਇਸ ਤੋਂ ਬਾਅਦ ਹੀ ਹੁਣ ਵੱਡੀ ਹਲਚਲ ਪੰਜਾਬ 'ਚ ਮਚੀ ਹੋਈ ਹੈ। ਤੇ ਇਸ ਵਿਚਕਾਰ ਹੀ ਹੁਣ Jaggu Bhagwanpuria ਦੇ ਪਰਿਵਾਰ ਵੱਲੋਂ ਜੋ ਹੈਗਾ ਕਾਂਗਰਸ ਦੇ ਐਮਪੀ ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਰੰਧਾਵਾ ਖਿਲਾਫ ਜੋ ਹੈ ਸ਼ਿਕਾਇਤ ਦਰਜ ਕਰਾਈ ਗਈ ਹੈ। ਬਟਾਲਾ ਪੁਲਿਸ 'ਚ ਜੋ ਹੈਗੀ ਆ ਸੁਖਜਿੰਦਰ ਸਿੰਘ ਰੰਧਾਵਾ ਖਿਲਾਫ Jaggu Bhagwanpuria ਦੇ ਪਰਿਵਾਰ ਵੱਲੋਂ ਵੱਡੀ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਵੱਡੇ ਆਰੋਪ MP Sukhjinder Singh Randhawa ਤੇ ਉਹਨਾਂ ਦੇ ਬੇਟੇ ਉਦੈਵੀਰ ਤੇ ਲਗਾਏ ਗਏ ਨੇ। ਸਾਫ਼ ਤੌਰ ਤੇ ਪਰਿਵਾਰ ਵੱਲੋਂ ਇਹ ਵੱਡੇ ਆਰੋਪ ਲਗਾਏ ਗਏ ਨੇ ਕਿ Jaggu Bhagwanpuria ਦੀ ਮਾਤਾ ਦਾ ਕਤਲ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਕਰਵਾਇਆ ਗਿਆ। ਵੱਡੇ ਆਰੋਪ, ਵੱਡੇ ਇਲਜ਼ਾਮ ਜੋ ਨੇ Jaggu Bhagwanpuria ਦੇ ਪਰਿਵਾਰ ਵੱਲੋਂ ਸੁਖਜਿੰਦਰ ਸਿੰਘ ਰੰਧਾਵਾ ਤੇ ਲਗਾਏ ਗਏ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਕੰਪਲੇਂਟ ਦੀਆਂ ਨੇ ਜੋ ਕਿ Jaggu Bhagwanpuria ਦੇ ਪਰਿਵਾਰ ਵੱਲੋਂ ਦਰਜ ਕਰਵਾਈ ਗਈ ਹੈ MP Sukhjinder Singh Randhawa ਤੇ ਉਹਨਾਂ ਦਾ ਬੇਟਾ ਦੇ ਖਿਲਾਫ, ਜਿਸ 'ਚ ਤੁਸੀਂ ਵੇਖ ਸਕਦੇ ਹੋ ਕੰਪਲੇਂਟ 'ਚ ਲਿਖਿਆ ਗਿਆ ਹੈ, ਦਰਖਾਸਤ ਬਰੀ ਖਿਲਾਫ ਸੁਖਜਿੰਦਰ ਸਿੰਘ ਰੰਧਾਵਾ ਪੁੱਤਰ ਸੰਤੋਖ ਸਿੰਘ ਰੰਧਾਵਾ, ਉਦੈਵੀਰ ਸਿੰਘ ਰੰਧਾਵਾ ਪੁੱਤਰ ਸੁਖਜਿੰਦਰ ਸਿੰਘ ਰੰਧਾਵਾ, ਵਸਿਆਨ ਪਿੰਡ ਤਾਰੋਵਾਲੀ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਅਮਨਦੀਪ ਸਿੰਘ ਜੈਂਤੀਪੁਰੀਆ ਪੁੱਤਰ ਪੱਪੀ ਜੈਂਤੀਪੁਰੀਆ, ਵਾਸੀ ਪਿੰਡ ਜੈਂਤੀਪੁਰਾ, ਜ਼ਿਲ੍ਹਾ ਅੰਮ੍ਰਿਤਸਰ। ਰਵਿੰਦਰ ਸਿੰਘ ਪੁੱਤਰ ਨਿਰਮਲ ਸਿੰਘ, ਨਿਰਮਲ ਸਿੰਘ ਪਿਤਾ ਰਵਿੰਦਰ ਸਿੰਘ, ਵਾਸੀਆਂ ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਵੱਲੋਂ ਹਰਜੀਤ ਕੌਰ ਪਤਨੀ ਸਵਿੰਦਰ ਸਿੰਘ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਅਤੇ ਕਰਨਵੀਰ ਸਿੰਘ ਪੁੱਤਰ ਪ੍ਰੇਮ ਸਿੰਘ, ਵਾਸੀ ਪਿੰਡ ਭਵਿੱਖੋਵਾਲ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਨੂੰ ਬੀਤੀ ਸ਼ਾਮ ਸਮਾਂ ਕਰੀਬ 9 ਵਜੇ ਸ਼ੂਟਰਾਂ ਤੋਂ ਗੋਲੀਆਂ ਮਰਵਾ ਕੇ ਕਤਲ ਕਰਨ ਸੰਬੰਧੀ ਅਤੇ ਮੁਕੱਦਮਾ ਦਰਜ ਕਰਨ ਸੰਬੰਧੀ। ਅੱਗੇ ਤੁਸੀਂ ਵੇਖ ਸਕਦੇ ਹੋ ਲਿਖਿਆ ਗਿਆ ਹੈ ਇਹ ਕਿ ਜਦੋਂ ਹਰਜੀਤ ਕੌਰ ਅਤੇ ਕਰਨਵੀਰ ਕੌਰ ਮੇਰੇ ਘਰ ਕਾਦੀਆਂ ਰੋਡ ਬਟਾਲਾ ਵਿਖੇ ਘਰ ਦੇ ਬਾਹਰ ਆਏ ਤਾਂ ਉਹਨਾਂ ਕਾਰ ਦਾ ਹਾਰਨ ਮਾਰਿਆ ਤਾਂ ਮੈਂ ਸਮੇਤ ਮੇਰਾ ਲੜਕਾ ਪ੍ਰਿੰਸ ਬਾਹਰ ਆ ਕੇ ਦੇਖਿਆ ਕਿ ਦੋ ਅਣਪਛਾਤੇ ਵਿਅਕਤੀ ਜੋ ਮੋਟਰਸਾਈਕਲ ਤੇ ਵੀਡੀਓ ਗਰੁੱਪ ਕਾਲ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਅਤੇ ਅਮਨਦੀਪ ਸਿੰਘ ਜੈਂਤੀਪੁਰੀਆ ਨਾਲ ਗੱਲ ਕਰ ਰਹੇ ਸੀ। ਇਹਨਾਂ ਲੜਕੀਆਂ ਨੇ ਮੇਰੇ ਸਾਹਮਣੇ ਮਿਤੀ 26/6/2025 ਸਮਾਂ ਕਰੀਬ 9 ਵਜੇ ਹਰਜੀਤ ਕੌਰ ਅਤੇ ਕਰਨਵੀਰ ਸਿੰਘ ਨੂੰ ਗੋਲੀਆਂ ਮਾਰੀਆਂ। ਉਹ ਲੜਕੇ ਫੋਨ ਤੇ ਦੱਸ ਰਹੇ ਸੀ ਕਿ ਉਹਨਾਂ ਨੇ ਤੁਹਾਡਾ ਕੰਮ ਕਰ ਦਿੱਤਾ। ਅੱਗੋਂ ਸੁਖਜਿੰਦਰ ਸਿੰਘ ਰੰਧਾਵਾ ਕਹਿ ਰਹੇ ਸੀ ਕਿ ਰੰਧਾਵਾ ਪਰਿਵਾਰ ਦੇ ਖਿਲਾਫ ਚੋਣਾਂ 'ਚ ਕਿਸੇ ਨੇ ਵੀ ਅੜਨ ਦੀ ਅਤੇ ਖਲੋਣ ਦੀ ਹਿੰਮਤ ਕੀਤੀ ਤਾਂ ਉਹਨਾਂ ਦਾ ਵੀ ਅਸੀਂ ਇਹੋ ਜਿਹਾ ਹਸ਼ਰ ਕਰਾਂਗੇ। ਉਕਤ ਵਕੂਆ ਸਮੇਂ ਮੇਰਾ ਲੜਕਾ ਪ੍ਰਿੰਸਪਾਲ ਸਿੰਘ ਵੀ ਘਰ ਮੌਜੂਦ ਸੀ ਅਤੇ ਉਸਨੇ ਵੀ ਸਾਰਾ ਵਕੂਆ ਆਪਣੀ ਅੱਖੋਂ ਵੇਖਿਆ। ਮੇਰਾ ਲੜਕਾ ਵੀ ਉਕਤ ਸ਼ੂਟਰਾਂ ਨੂੰ ਸਾਹਮਣੇ ਆਉਣ ਤੇ ਪਹਿਚਾਣ ਲਵੇਗਾ। ਤਾਂ ਇਹ ਜੋ ਹੈਗੀ ਹੈ ਸ਼ਿਕਾਇਤ Jaggu Bhagwanpuria ਦੇ ਪਰਿਵਾਰ ਵੱਲੋਂ ਸੁਖਜਿੰਦਰ ਸਿੰਘ ਰੰਧਾਵਾ ਦੇ ਖਿਲਾਫ ਜੋ ਹੈ ਦਰਜ ਕਰਵਾਈ ਗਈ ਹੈ। ਜੀ ਹਾਂ, ਤੁਸੀਂ ਵੇਖ ਸਕਦੇ ਹੋ ਕਿ ਇਹ ਸਭ ਵੱਡੇ ਇਲਜ਼ਾਮ ਜੋ ਨੇ ਸਾਫ਼ ਤੌਰ ਤੇ ਪਰਿਵਾਰ ਵੱਲੋਂ ਲਗਾਏ ਗਏ ਨੇ ਤੇ ਇਹ ਵੀ ਕਿਹਾ ਗਿਆ ਕਿ ਜਦੋਂ ਗੋਲੀਆਂ ਵੱਜੀਆਂ ਮੈਂ ਆਪਣੀ ਅੱਖੋਂ ਵੇਖੀ ਹੈ। ਪਰਿਵਾਰ ਦਾ ਵੱਡਾ ਬਿਆਨ ਹੈ ਤੇ ਇੱਕ ਵੱਡਾ ਇਲਜ਼ਾਮ ਹੈ ਜੋ ਕਾਂਗਰਸ ਦੇ MP Sukhjinder Singh Randhawa ਦੇ ਖਿਲਾਫ ਜੋ ਨੇ ਲੱਗਿਆ ਹੈ ਤੇ ਇਹ ਵੱਡੀ ਜੋ ਕੰਪਲੇਨ ਹੈਗੀ ਹੈ, ਸ਼ਿਕਾਇਤ ਹੈ Jaggu Bhagwanpuria ਦੇ ਪਰਿਵਾਰ ਵੱਲੋਂ ਜੋ ਹੈਗੀ ਆ MP Sukhjinder Singh Randhawa ਤੇ ਉਹਨਾਂ ਦੇ ਬੇਟੇ ਉਦੈਵੀਰ ਸਿੰਘ ਰੰਧਾਵਾ ਦੇ ਖਿਲਾਫ ਜੋ ਹੈ ਕਰਵਾਈ ਗਈ ਹੈ। ਦੱਸ ਦਈਏ ਕਿ 26 ਤਰੀਕ ਦੀ ਰਾਤ ਨੂੰ Jaggu Bhagwanpuria ਦੀ ਮਾਤਾ ਤੇ ਉਹਨਾਂ ਦੇ ਜੋ ਸਾਥੀ ਕਰਨਵੀਰ ਸਿੰਘ, ਉਸ ਦੇ ਨਾਲ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਜਦੋਂ ਇਹ ਖਬਰ ਸਾਹਮਣੇ ਮੀਡੀਆ 'ਚ ਆਈ ਤੇ ਵੱਡੀ ਹਲਚਲ ਪੰਜਾਬ 'ਚ ਮਚ ਗਈ, ਕਿਉਂਕਿ Jaggu Bhagwanpuria ਪੰਜਾਬ ਦੇ ਇੱਕ ਵੱਡਾ ਗੈਂਗਸਟਰ, ਅਮੀਰ ਤੇ ਵੱਡਾ ਨਾਂ ਹੈ ਗੈਂਗਸਟਰ ਦੀ ਦੁਨੀਆ 'ਚ Jaggu Bhagwanpuria, ਜੋ ਬੀਤੇ ਕੁਝ ਸਾਲਾਂ ਤੋਂ ਜੇਲ੍ਹ 'ਚ ਬੰਦ ਹੈ, ਅਸਮ ਦੀ ਸਿਲਚਰ ਜੇਲ੍ਹ 'ਚ ਬੰਦ ਹੈ ਤੇ ਉਸ ਦੀ ਮਾਂ ਦਾ ਜੋ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਇਹ ਕਿਆਸ ਲਗਾਇਆ ਜਾ ਰਿਹਾ ਸੀ ਕਿ ਪੰਜਾਬ 'ਚ ਵੱਡੀ ਗੈਂਗ ਵਾਰ ਹੋ ਸਕਦੀ ਹੈ ਤੇ ਇਸ ਦੀ ਜ਼ਿੰਮੇਵਾਰੀ ਜੋ ਸੀਗੀ ਬੰਬੀਹਾ ਗਰੁੱਪ ਵੱਲੋਂ ਲਿੱਤੀ ਗਈ ਸੀਗੀ। ਤੇ ਉਸ ਤੋਂ ਬਾਅਦ ਵੱਡੀ ਹਲਚਲ ਪੰਜਾਬ 'ਚ ਮਚ ਗਈ ਤੇ ਹੁਣ ਅੱਜ ਜੋ ਹੈਗਾ ਪਰਿਵਾਰ ਵੱਲੋਂ ਵੱਡੀ ਸ਼ਿਕਾਇਤ ਜੋ ਹੈਗੀ ਆ MP Sukhjinder Singh Randhawa ਖਿਲਾਫ ਕੀਤੀ ਗਈ ਹੈ ਤੇ ਸਾਫ਼ ਤੌਰ ਦਾ ਪਰਿਵਾਰ ਦਾ ਇਹ ਕਹਿਣਾ ਹੈ ਕਿ ਪਰਿਵਾਰ ਦੇ ਵੱਡੇ ਆਰੋਪ ਲਗਾਏ ਨੇ ਕਿ ਇਹ ਜੋ Jaggu Bhagwanpuria ਦੇ ਮਾਤਾ ਦਾ ਕਤਲ ਹੈ, ਇਹ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਕਰਵਾਇਆ ਗਿਆ ਹੈ। ਪਰਿਵਾਰ ਨੇ ਵੱਡੇ ਆਰੋਪ ਲਗਾਏ ਨੇ ਤੇ ਆਖਿਰ ਪੰਜਾਬ ਪੁਲਿਸ ਇਸ 'ਤੇ ਕੀ ਵੱਡੀ ਕਾਰਵਾਈ ਕਰਦੀ ਹੈ ਤੇ ਪੰਜਾਬ 'ਚ ਜੋ ਹਾਲਾਤ ਬਣੇ ਹੋਏ ਨੇ ਤੇ ਇਸ ਨੂੰ ਲੈ ਕੇ ਹੁਣ ਇਹ ਕਿਆਸ ਲਗਾਏ ਜਾ ਰਹੀ ਹੈ ਕਿ ਵੱਡੀ ਗੈਂਗ ਵਾਰ ਜੋ ਹੈ ਪੰਜਾਬ 'ਚ ਹੋ ਸਕਦੀ ਹੈ ਤੇ ਹੁਣ ਵੇਖਣਾ ਹੋਵੇਗਾ ਕਿ ਇਸ ਤੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੀ ਅਪਡੇਟਸ ਲਈ ਦੇਖਦੇ ਰਹੋ Punjab Tak.